ਸਮਾਂ ਨਾ ਇਸ ਵੇਲੇ ਜਿਹੜਾ ਚੱਲ ਰਿਹਾ, ਜਿਹੜਾ ਯੁੱਗ ਚੱਲ ਰਿਹਾ, ਇਹ ਸਮਾਂ ਐਸਾ ਆ ਕਿ ਅਸੀਂ ਬਹੁਤ ਜ਼ਿਆਦਾ ਇਕੱਲਤਾ ਨੂੰ ਆਪਣਾ ਸਾਥੀ ਬਣਾ ਲਿਆ।
ਜੀ। ਇਕੱਲਤਾ ਵਿੱਚ ਨਾ ਮੋਬਾਇਲ ਨੂੰ ਆਪਣਾ ਸਾਥੀ ਬਣਾ ਲਿਆ।
ਬਿਲਕੁਲ,
ਅਸੀਂ ਆਪਣੇ ਨਾਲ ਬੈਠੇ ਬੰਦੇ ਦੇ ਨਾਲ ਨੇੜੇ ਨਹੀਂ ਆ, ਅਸੀਂ ਮੋਬਾਇਲ ਤੇ ਫੇਸਬੁੱਕ ਦੇ ਜਿਹੜੇ ਸਾਡੇ ਸਾਥੀ ਬਣੇ ਹੋਏ ਨਾ, ਉਹਨਾਂ ਦੇ ਨੇੜੇ ਆ।
ਹਾਂ। ਹੁਣ ਮੰਨ ਲਓ ਅਸੀਂ ਆਪਣੇ ਲੱਖਾਂ ਰੁਪਈਏ ਲਾ ਕੇ ਜਾਂ ਕੋਲ ਜੋ ਸਾਡੇ ਜ਼ਰ ਸੀ ਜਾਂ ਜ਼ਮੀਨ ਸੀ ਉਹਨੂੰ ਵੇਚ ਵੱਟ ਕੇ ਅਸੀਂ ਆਪਣੇ ਨਿਆਣਿਆਂ ਨੂੰ ਹੱਥੀਂ ਬਨਵਾਸ ਦੇ ਦਿੱਤਾ।
ਹੂੰ
ਹੁਣ ਨਿਆਣੇ ਉੱਧਰ ਇਕੱਲੇ, ਬਜ਼ੁਰਗ ਇੱਧਰ ਇਕੱਲੇ, ਘਰਾਂ ਦੀਆਂ ਕੰਧਾਂ ਉਹਨਾਂ ਨੂੰ ਸੌ ਸਵਾਲ ਪੁੱਛਦੀਆਂ।
ਹੂੰ ਹੂੰ ਅੱਗੇ ਉਹ ਵੀਡੀਓ ਕਾਲ ਮਤਲਬ ਕਰ ਰਹੇ ਸੀ ਤੇ ਉਹਨਾਂ ਦੇ ਬੱਚੇ ਆਪਣੇ ਪੋਤੇ ਦੀ ਨਾ ਫੋਟੋ ਦੇਖ ਕੇ ਮਤਲਬ ਅੱਖਾਂ 'ਚ ਆਂਸੂ ਆ ਗਏ ਔਰ ਅਸੀਂ ਖੜੇ ਗਲੀ ਦੇ ਵਿੱਚ।
ਹੂੰ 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 ਹੂੰ
ਹੁਣ ਦੇਖੋ, ਇਹਨਾਂ ਆਂਸੂਆਂ ਦੇ ਪਿੱਛੇ, ਇਹਨਾਂ ਹੰਝੂਆਂ ਦੇ ਪਿੱਛੇ ਕਿੱਡੀ ਲੰਬੀ ਕਹਾਣੀ ਹੋਏਗੀ।
ਬਜ਼ੁਰਗਾਂ ਦਾ ਆਪਣੇ ਬੱਚਿਆਂ ਦੇ ਨਾਲ, ਚਾਹੇ ਉਹ ਬਾਬੇ ਦਾ ਪੋਤੇ ਨਾਲ ਹੋਵੇ, ਦਾਦੇ ਦਾ ਉਹ ਕੀ ਕਹਿੰਦੇ ਆ ਆਪਣੇ ਪੋਤੀਆਂ ਦੇ ਨਾਲ ਹੋਵੇ, ਨਾਨੇ ਦਾ ਦੋਹਤੀਆਂ ਨਾਲ ਹੋਵੇ ਤੇ ਜਾਂ ਦੋਹਤਿਆਂ ਦਾ ਨਾਨੇ ਨਾਲ ਹੋਵੇ।
ਹੂੰ ਹੂੰ ਪੋਤੇ ਨਾਲ, ਹਾਂਜੀ ਹਾਂਜੀ ਜੀ ਜੀ ਹੂੰ
ਕਹਿਣ ਦਾ ਕਿ ਜਿਹੜਾ ਇੱਕ ਪਿਆਰਾ ਸਾਕ ਹੁੰਦਾ ਸੀ।
ਹਾਂ ਬਿਲਕੁਲ
ਪਰ ਅੱਜ ਦੇ ਸਮੇਂ ਦੇ ਵਿੱਚ ਜੇਕਰ ਅਸੀਂ ਦੇਖੀਏ, ਉਹ ਸਾਡੇ ਬਜ਼ੁਰਗਾਂ ਦਾ ਵੀ ਸੁਭਾਅ ਕੁਝ ਵੱਖਰਾ ਹੋ ਗਿਆ।
ਜੀ। ਉਸ ਕੈਮਰਾਮੈਨ ਨੇ ਜਾਂ ਕਿਸੇ ਨੇ ਵੀ ਖਿੱਚੀ ਹੋਗੀ ਫੋਟੋ ਨਾ, ਉੱਪਰੋਂ ਖਿੱਚੀ, ਉਹਨਾਂ ਦੇ ਨਾ ਸਿਰ ਤੇ ਇੱਕ ਖਿਡੌਣਾ ਗੁੱਡੀ ਡੋਲ ਮਤਲਬ ਉਹ ਲੈ ਕੇ ਜਾ ਰਹੇ ਨੇ ਤੇ ਕਿਸੇ ਨੇ ਕਮੈਂਟ ਕੀਤਾ, ਲਿਖਿਆ ਕਿ ਜੇ ਤਾਂ ਇਸ ਦਾਦੇ ਦੀ ਪੋਤੀ ਇੱਥੇ ਹੋਊਗੀ ਤਾਂ ਹੀ ਲੈ ਕੇ ਜਾ ਰਿਹਾ, ਜੇ ਪੋਤੀ ਕੈਨੇਡਾ ਅਮਰੀਕਾ ਬੈਠੀ ਹੋਏਗੀ ਤਾਂ ਕਿਹਦੇ ਵਾਸਤੇ ਲੈ ਕੇ ਜਾ ਰਹੇ?
ਹੂੰ ਅੱਛਾ, ਹੂੰ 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 ਕਿਹਦੇ ਵਾਸਤੇ ਲਿਜਾਣੇ ਆ? ਪਰ ਕਿੰਨੇ ਕੁ ਬਜ਼ੁਰਗ ਹੋਣਗੇ ਸਾਡੇ ਇੱਥੇ ਪੰਜਾਬ ਦੇ ਕਿ ਜਿਹੜੇ ਇਹ ਸੁੱਖ ਮਾਣਨ ਤੋਂ ਵਾਂਝੇ ਰਹਿ ਗਏ।
ਹੂੰ ਹੂੰ
ਸਾਡੇ ਘਰਾਂ ਨੂੰ ਜੰਦਰੇ ਵੀ ਲੱਗ ਗਏ, ਸਾਡੇ ਘਰ ਜਿਹੜੇ ਆ ਮਹਿਲਨੁਮਾ ਉਹ ਖੰਡਰ ਬਣ ਗਏ।
ਜੀ, ਬਣ ਗਈ ਬਿਲਕੁਲ। ਹੂੰ
ਸਾਡੇ ਬਜ਼ੁਰਗ ਵੀ ਅੱਜ ਅਜਿਹੇ ਸੁਭਾਅ ਦੇ ਮਾਲਕ ਹੋ ਗਏ, ਟੀਵੀ ਮੂਹਰੇ ਦੋ ਦੋ ਘੰਟੇ ਦਾ ਬੈਠ ਸਕਦੇ ਆ, ਪਰ ਆਪਣੇ ਬੱਚਿਆਂ ਦੇ ਨਾਲ, ਪੋਤੇ ਪੋਤੀਆਂ ਦੇ ਨਾਲ ਬੈਠ ਕੇ ਉਹਨਾਂ ਨੂੰ ਪੰਦਰਾਂ ਮਿੰਟ ਕੱਢਣੇ ਔਖੇ ਹੋ ਜਾਂਦੇ ਆ।
ਜੀ ਹੂੰ ਓਕੇ ਨਾ। ਘਰ ਨਾ ਵੀ ਇੱਟਾਂ ਤੇ ਵੱਟਿਆਂ ਦਾ ਬਣਿਆ ਨਹੀਂ ਹੁੰਦਾ, ਭਾਵੇਂ ਉਹ ਇੱਕ ਕੱਖਾਂ ਦੀ ਕੁੱਲੀ ਹੋਵੇ, ਪਰ ਉਹਦੇ ਵਿੱਚ ਬਜ਼ੁਰਗ ਹੋਣ, ਬੱਚੇ ਹੋਣ ਤੇ ਜਿਹੜੇ ਜਿਹਨੂੰ ਅਸੀਂ ਕਹਿੰਦੇ ਨੇ ਜਿਹਨਾਂ ਨੇ ਆਰਥਿਕ ਪੱਧਰ ਦੇਖਣਾ ਹੋਣਾ ਉਹ ਵੀ ਹੋਣ, ਮਤਲਬ ਤਿੰਨੇ ਪੀੜ੍ਹੀਆਂ ਹੋਣ ਤੇ ਮੈਨੂੰ ਲੱਗਦਾ ਘਰ ਬਹੁਤ ਸੋਹਣੇ ਲੱਗਦੇ।
ਹੂੰ ਵਾਹ, ਹੂੰ
ਦੌਰ ਬਦਲ ਗਿਆ, ਹੁਣ ਆਪ ਤਾਂ ਕਮਾਉਣ ਬਾਹਰ ਗਏ ਹੀ ਗਏ ਨੇ, ਆਪਣੇ ਪੂਰੇ ਪਰਿਵਾਰਾਂ ਨੂੰ ਬਜ਼ੁਰਗਾਂ ਤੱਕ ਵੀ ਬਾਹਰ ਲੈ ਗਏ ਨੇ।
ਹੂੰ ਜੀ
ਜੇ ਮੰਨ ਲਓ ਵਾਪਸ ਆਏ ਵੀ ਨੇ, ਪਰਤੇ ਵੀ ਨੇ, ਅਸੀਂ ਆਪਣੇ ਘਰਾਂ ਦੇ ਨਕਸ਼ੇ ਵਿਦੇਸ਼ਾਂ ਵਰਗੇ ਬਣਾ ਲਏ ਨੇ।
ਜੀ
ਉਹਨਾਂ ਦੇ ਵਾਤਾਵਰਨ ਦਾ ਤੇ ਸਾਡੇ ਵਾਤਾਵਰਨ ਦਾ ਜ਼ਮੀਨ ਅਸਮਾਨ ਦਾ।
ਫਰਕ ਹੈ। ਕਿੰਨੇ ਕੁ ਨਾਨੇ ਆ ਤੇ ਕਿੰਨੀਆਂ ਕੁ ਨਾਨੀਆਂ, ਕਿੰਨੇ ਕੁ ਦਾਦੇ ਤੇ ਕਿੰਨੀਆਂ ਕੁ ਦਾਦੀਆਂ ਜਿਹੜੀਆਂ ਆਪਣੇ ਪੋਤੇ ਪੋਤੀਆਂ ਨੂੰ ਇਕੱਠਿਆਂ ਕਰਕੇ ਸ਼ਾਮ ਨੂੰ ਕੋਈ ਸਾਖੀਆਂ ਸੁਣਾਉਂਦੀਆਂ।
ਹੂੰ ਹੂੰ ਤੁਸੀਂ ਜੋਗੀ ਜੀ ਹਾਂ ਗੱਲ ਕਰਦੇ ਹੋ, ਅੱਜ ਕੱਲ ਨਾ ਕੋਈ ਬੁਲਾ ਕੇ ਰਾਜੀ ਹੈ ਤੇ ਨਾ ਕੋਈ ਜਾ ਕੇ ਰਾਜੀ ਹੈ।
ਜੇ ਹਾਂ ਹਾਂ ਜਿੱਥੇ ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਸੀ ਉਹ ਸਾਨੂੰ ਮਿਲੀ ਨਹੀਂ, ਸਾਨੂੰ ਦਾਦੇ ਦਾਦੀ ਦਾ ਸਾਥ ਨਹੀਂ ਮਿਲਿਆ, ਸਾਨੂੰ ਉਹਨਾਂ ਦੇ ਕੋਲੋਂ ਕਹਾਣੀਆਂ ਨਹੀਂ ਸੁਣਨ ਨੂੰ ਮਿਲੀਆਂ, ਸਾਨੂੰ ਉਹਨਾਂ ਦੇ ਕੋਲ ਬੈਠਣਾ ਨਹੀਂ ਨਸੀਬ ਹੋਇਆ।
ਹੂੰ ਹੂੰ ਜੀ ਹੂੰ
ਤੇ ਅੱਜ ਦੇ ਹਾਲਾਤ ਕਿ ਕੁਝ ਬਜ਼ੁਰਗ ਐਸੇ ਵੀ ਹੈਗੇ ਕਿ ਜਿਹੜੇ ਬੱਚਿਆਂ ਨੂੰ ਆਪਣੇ ਕੋਲ ਬਿਠਾਉਣਾ ਖੁਦ ਵੀ ਨਹੀਂ ਚਾਹੁੰਦੇ।
ਜੀ ਜੀ ਸਤਿ ਸ਼੍ਰੀ ਅਕਾਲ, ਤੁਸੀਂ ਹੋ ਜਸਬੀਰ ਕੌਰ ਜੱਸੀ ਦੇ ਨਾਲ Live Punjabi Tv ਦੇ ਉੱਪਰ। ਨਾਲੇ ਪੀ ਰਹੇ ਹੋ ਚਾਹ, ਛੋਟੀਆਂ-ਛੋਟੀਆਂ ਚੁਸਕੀਆਂ ਤੇ ਨਾਲੇ ਦੇਖ ਰਹੇ ਹੋ ਪ੍ਰੋਗਰਾਮ ਸਵੇਰੇ ਸਵੇਰੇ। ਸਵੇਰੇ ਸਵੇਰੇ ਪ੍ਰੋਗਰਾਮ ਸੋਹਣੀ ਸਵੇਰ ਵਰਗਾ, ਤਰੇਲ ਦੇ ਤੁਪਕਿਆਂ ਵਰਗਾ, ਤੇ ਇਸ ਦੇ ਵਿੱਚ ਗੱਲਾਂ ਉਹ ਹੋਣਗੀਆਂ ਜਿਹੜੀਆਂ ਕਿ ਅਸੀਂ ਜ਼ਿੰਦਗੀ ਦੇ ਵਿੱਚ ਤਕਰੀਬਨ ਰੋਜ਼ਾਨਾ ਹੀ ਹੰਢਾਉਂਦੇ ਹਾਂ, ਜੇ ਹੰਢਾਉਂਦੇ ਨਹੀਂ ਤਾਂ ਦੇਖਦੇ ਹਾਂ। ਵੈਸੇ ਵੀ ਕਹਿੰਦੇ ਕਿ ਹਰ ਗੱਲ ਆਪਣੇ ਆਪ ਤੇ ਹੰਢਾ ਕੇ ਨਹੀਂ ਦੇਖਣੀ ਚਾਹੀਦੀ, ਪੂਰੀ ਦੁਨੀਆ ਵਿੱਚ ਵੀ ਦੇਖ ਲੈਣੀ ਚਾਹੀਦੀ ਆ, ਕਿਉਂਕਿ ਜੇਕਰ ਅਸੀਂ ਹਰ ਤਜਰਬਾ ਆਪਣੇ ਤੇ ਕਰਕੇ ਦੇਖਾਂਗੇ ਨਾ ਤਾਂ ਜ਼ਿੰਦਗੀ ਛੋਟੀ ਪੈ ਜਾਏਗੀ। ਸੋ ਬੜੇ ਵਿਦਵਾਨਾਂ ਨੇ, ਸਿਆਣਿਆਂ ਨੇ ਵੀ ਇਹ ਗੱਲ ਕਹੀ ਹੈ ਕਿ ਦੁਨੀਆ ਤੋਂ ਸਿੱਖ ਲਓ, ਦੁਨੀਆ ਦੀਆਂ ਗਲਤੀਆਂ ਤੋਂ ਸਿੱਖ ਲਓ, ਕਿਉਂਕਿ ਜ਼ਿੰਦਗੀ ਬੜੀ ਛੋਟੀ ਹੈ ਔਰ ਇਸ ਜ਼ਿੰਦਗੀ ਨੂੰ ਮਾਣੋ, ਹੰਢਾਓ। ਔਰ ਅੱਜ ਜਿਹੜਾ ਪ੍ਰੋਗਰਾਮ ਹੈ ਸਵੇਰੇ ਸਵੇਰੇ, ਇਹਦੇ ਵਿੱਚ ਅਸੀਂ ਗੱਲ ਕਰਾਂਗੇ ਪੀੜ੍ਹੀ ਪਾੜਾ। ਹੁਣ ਬਹੁਤ ਸਾਰੇ ਲੋਕ ਇਹ ਵੀ ਸੋਚਦੇ ਹੋਣਗੇ ਕਿ ਪੀੜ੍ਹੀ ਪਾੜਾ ਕਿਸ ਗੱਲ ਦਾ ਕਹਿ ਰਹੇ ਨੇ। ਸਾਡੇ ਘਰਾਂ ਵਿੱਚ ਬਜ਼ੁਰਗ ਨੇ, ਬੱਚੇ ਨੇ। ਬੱਚੇ ਸਾਡੇ ਘਰਾਂ ਦੀਆਂ ਰੌਣਕਾਂ ਤੇ ਬਜ਼ੁਰਗ ਸਾਡੇ ਘਰਾਂ ਦੇ ਜਿੰਦੇ। ਬੱਚੇ ਵੀ ਹੋਸਟਲਾਂ ਵਿੱਚ ਜਾ ਰਹੇ ਨੇ ਤੇ ਜਿਹੜੇ ਸਾਡੇ ਘਰਾਂ ਦੇ ਜਿੰਦੇ ਨੇ ਉਹ ਵੀ ਤਕਰੀਬਨ ਤਕਰੀਬਨ ਬਿਰਧ ਘਰਾਂ ਦੇ ਵਿੱਚ ਜਾ ਰਹੇ ਨੇ। ਔਰ ਬੱਚਿਆਂ ਦੀ ਸਾਂਝ ਬਜ਼ੁਰਗਾਂ ਦੇ ਨਾਲ ਖਤਮ ਹੋ ਰਹੀ ਹੈ ਤੇ ਬਜ਼ੁਰਗਾਂ ਦੀ ਸਾਂਝ ਬੱਚਿਆਂ ਦੇ ਨਾਲ ਖਤਮ ਹੋ ਰਹੀ ਹੈ। ਅੱਜ ਦੇ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਮੇਰੇ ਨਾਲ ਹੋਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ ਹੈ ਤੁਹਾਡਾ।
ਸਵਾਗਤ ਤੁਹਾਡਾ ਵੀ ਜੱਸੀ ਜੀ।
Thank you,
ਬਹੁਤ ਚੰਗਾ ਲੱਗਾ ਤੁਹਾਡੇ ਨਾਲ ਅੱਜ ਤੁਹਾਨੂੰ ਦੇਖਿਆ ਸਵੇਰੇ ਸਵੇਰੇ। ਤੇ ਜਦੋਂ ਚੜ੍ਹਦਾ ਸੂਰਜ ਵੇਖਦੇ ਹਾਂ, ਜਦੋਂ ਉਸ ਦੀਆਂ ਕਿਰਨਾਂ ਵੇਖਦੇ ਹਾਂ, ਉਹ ਕਿਰਨਾਂ ਸਾਡੇ, ਤੁਹਾਡੇ, ਸਾਡੇ ਦਰਸ਼ਕਾਂ ਦੇ ਘਰਾਂ ਦੇ ਵਿੱਚ ਜਦੋਂ ਉਹ ਖਾਬਾਂ ਦੀਆਂ ਝਾਂਜਰਾਂ ਪਾ ਕੇ ਉਤਰਦੀਆਂ ਨੇ, ਛਣ ਛਣ ਕਰਦੀਆਂ ਨੇ, ਫਿਰ ਚੰਗਾ ਲੱਗਦਾ ਹੈ, ਸੋਹਣਾ ਲੱਗਦਾ ਹੈ, ਵਿਹੜੇ ਨੂੰ ਭਾਗ ਲੱਗਦੇ ਆ।
ਸ਼ੁਕਰੀਆ ਜੀ। ਜੀ ਜੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ
ਤੇ ਜਿਵੇਂ ਤੁਸੀਂ ਗੱਲਾਂ ਬਾਤਾਂ ਕਰ ਰਹੇ ਸੀ, ਵਿਹੜੇ ਨੂੰ ਭਾਗ ਬਜ਼ੁਰਗਾਂ ਦੇ ਨਾਲ ਵੀ ਹੈ ਤੇ ਬੱਚਿਆਂ ਨਾਲ ਵੀ ਹੈ।
ਜੀ, ਬਿਲਕੁਲ ਜੀ। ਔਰ ਜਿਹੜੇ ਜੋਗੀ ਸਾਹਿਬ ਉਹਨਾਂ ਨੇ ਕਿਹਾ ਹੈ ਕਿ ਵਿਹੜੇ ਨੂੰ ਭਾਗ ਲੱਗਦੇ ਨੇ, ਔਰ ਇਹ ਸੂਰਜ ਦੀਆਂ ਕਿਰਨਾਂ ਇੱਕ ਗਰੀਬ ਦੀ ਝੌਂਪੜੀ ਦੇ ਵਿੱਚ ਵੀ ਉਹੋ ਜਿਹੀਆਂ ਆਉਂਦੀਆਂ ਨੇ ਤੇ ਇੱਕ ਰਾਜੇ ਦੇ ਮਹਿਲ ਦੇ ਵਿੱਚ ਵੀ, ਕਿਉਂਕਿ ਇਹ ਕੁਦਰਤ ਦੀਆਂ ਨਿਆਮਤਾਂ ਨੇ, ਸਭ ਨੂੰ ਇੱਕੋ ਜਿਹੀਆਂ ਮਿਲਦੀਆਂ ਤੇ ਇਹਨਾਂ ਨੂੰ ਮੰਨਣਾ ਚਾਹੀਦਾ ਹੈ।
ਜੀ।
ਜੋਗੀ ਜੀ, ਆਪਾਂ ਗੱਲ ਕਰ ਰਹੇ ਹਾਂ ਬਜ਼ੁਰਗਾਂ ਦੀ, ਬੱਚਿਆਂ ਦੀ।
ਹੂੰ
ਮੇਰੇ ਆਸ-ਪਾਸ ਵੀ ਮੈਂ ਪ੍ਰੈਕਟੀਕਲ ਇਸ ਜ਼ਿੰਦਗੀ ਨੂੰ ਹੰਢਾਇਆ ਹੈ।
ਜੀ,
ਬੜੇ ਪਿਆਰੇ ਪਿਆਰੇ ਬੱਚੇ ਨੇ ਔਰ ਉਹਨਾਂ ਦੇ ਦਾਦਾ ਜੀ, ਚਲੋ ਅਸੀਂ ਵੀ ਉਹਨਾਂ ਨੂੰ ਦਾਦਾ ਜੀ ਕਹਿ ਕੇ ਹੀ ਬੁਲਾਉਂਦੇ ਹਾਂ।
ਬਿਲਕੁਲ ਬਿਲਕੁਲ।
ਕੁਛ ਟਾਈਮ ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਉਹ ਬਿਰਧ ਘਰਾਂ ਵਿੱਚ ਚਲੇ ਗਏ, ਪਰ ਉਹਨਾਂ ਵਿਦੇਸ਼ ਚਲੇ ਗਏ।
ਹੂੰ
ਵੈਸੇ ਕਹਿੰਦੇ ਆ ਕਿ ਬਜ਼ੁਰਗ ਬੱਚਿਆਂ ਨੂੰ ਮਿਸ ਕਰਦੇ ਆ, ਪਰ ਉਹ ਬੱਚੇ ਉਹਨਾਂ ਨੂੰ ਮਿਸ ਕਰ ਰਹੇ ਆ ਨਾ ਹੁਣ।
ਦੇਖੋ, ਇਹ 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 ਜਿਹੜੀ ਸਮਾਂ ਨਾ ਇਸ ਵੇਲੇ ਜਿਹੜਾ ਚੱਲ ਰਿਹਾ, ਜਿਹੜਾ ਯੁੱਗ ਚੱਲ ਰਿਹਾ, ਇਹ ਸਮਾਂ ਐਸਾ ਆ ਕਿ ਅਸੀਂ ਬਹੁਤ ਜ਼ਿਆਦਾ ਇਕੱਲਤਾ ਨੂੰ ਆਪਣਾ ਸਾਥੀ ਬਣਾ ਲਿਆ, ਹੈ ਨਾ।
ਜੀ ਹਾਂ ਬਿਲਕੁਲ।
ਹੁਣ ਮੰਨ ਲਓ ਅਸੀਂ ਆਪਣੇ ਲੱਖਾਂ ਰੁਪਈਏ ਲਾ ਕੇ ਜਾਂ ਕੋਲ ਜੋ ਸਾਡੇ ਜ਼ਰ ਸੀ ਜਾਂ ਜ਼ਮੀਨ ਸੀ ਉਹਨੂੰ ਵੇਚ ਵੱਟ ਕੇ ਅਸੀਂ ਆਪਣੇ ਨਿਆਣਿਆਂ ਨੂੰ ਹੱਥੀਂ ਬਨਵਾਸ ਦੇ ਦਿੱਤਾ, ਹੈ ਨਾ।
ਦੇ ਬਿਲਕੁਲ ਬਿਲਕੁਲ ਬਨਵਾਸ ਦੇਤਾ।
ਹੁਣ ਨਿਆਣੇ ਉੱਧਰ ਇਕੱਲੇ, ਬਜ਼ੁਰਗ ਇੱਧਰ ਇਕੱਲੇ, ਘਰਾਂ ਦੀਆਂ ਕੰਧਾਂ ਉਹਨਾਂ ਨੂੰ ਸੌ ਸਵਾਲ ਪੁੱਛਦੀਆਂ, ਉਹ ਖਾਣ ਨੂੰ ਆਉਂਦੀਆਂ, ਹੈ ਨਾ।
ਹੂੰ ਹੂੰ ਪੁੱਛਦੀਆਂ ਬਿਲਕੁਲ ਆਉਂਦੀਆਂ, ਹਾਂ
ਬਜ਼ੁਰਗ ਉਹ ਭਿੱਜੀਆਂ ਅੱਖਾਂ ਦੇ ਨਾਲ ਕਦੇ ਉਹ ਕੰਧਾਂ 'ਤੇ ਲੱਗੀਆਂ ਤਸਵੀਰਾਂ ਦੇਖਦੇ ਅਤੇ ਉਹ ਫਿਰ ਉੱਧਰੋਂ ਕਦੇ-ਕਦੇ ਫੋਨ ਕਰ ਲੈਂਦੇ, ਕੰਮਾਂ ਦੇ ਵਿੱਚ ਵਿਚਾਰਿਆਂ ਦਾ ਉਹਨਾਂ ਦਾ ਨਹੀਂ ਟਾਈਮ ਲੱਗਦਾ।
ਦੇਖਦੇ ਆ। ਬਿਲਕੁਲ ਬਿਲਕੁਲ, ਹਾਂਜੀ ਹਾਂ।
ਪਰ ਜਿਹੜੇ ਇੱਧਰ ਹੈਗੇ ਆ ਉਹ ਤਾਂ ਹੋ ਗਈ ਨਾ ਇੱਕ ਮਜਬੂਰੀ।
ਮਜਬੂਰੀ, ਹਾਂਜੀ।
ਪ੍ਰਵਾਸ ਪ੍ਰਵਾਸ ਕੋਈ ਨਵਾਂ ਨਹੀਂ ਹੈਗਾ, ਪ੍ਰਵਾਸ ਸਦੀਆਂ ਤੋਂ ਚੱਲਦਾ ਆ ਰਿਹਾ।
ਹੂੰ ਬਿਲਕੁਲ ਬਿਲਕੁਲ, ਹਾਂਜੀ।
ਪਰ ਜਿਹੜੇ ਇੱਧਰ ਹੈਗੇ ਆ ਸਾਡੇ ਬਜ਼ੁਰਗ, ਉਹਨਾਂ ਨੇ ਵੀ ਤਾਂ ਆਪਣੇ ਬੱਚਿਆਂ ਨੂੰ ਤੇ ਬੱਚਿਆਂ ਨੇ ਆਪਣੇ ਬਜ਼ੁਰਗਾਂ ਨੂੰ ਇੱਕ ਕਿਸਮ ਦੀ ਤਲਾਂਜਲੀ ਦਿੱਤੀ ਹੋਈ ਹੈ।
ਦਿੱਤੀ ਬਿਲਕੁਲ। ਤੀ ਜਿਹੜੀ ਮੈਂ ਗੱਲ ਕਰ ਰਹੀ ਸੀ ਉਹ ਵੀ ਇੱਦਾਂ ਹੀ ਸੀ, ਜਿੱਦਾਂ ਨਾ ਆਮ ਤੌਰ ਤੇ ਆਪਾਂ ਦੇਖਦੇ ਕਿ ਬੱਚੇ ਵਿਦੇਸ਼ 'ਚ ਗਏ ਹੋਏ ਨੇ, ਪਰ ਉਸ ਪਰਿਵਾਰ ਦੇ ਬਜ਼ੁਰਗ ਬਾਹਰ ਨੇ, ਬੱਚੇ ਇੱਦਾਂ ਨੇ।
ਹੂੰ ਹਾਂ ਹੂੰ
ਜਿਵੇਂ ਮੈਂ ਕਿਹਾ ਨਾ, ਜਿੱਦਾਂ ਹੁਣ ਅੱਜ ਅਸੀਂ ਇਸ ਇਕੱਲਤਾ ਵਿੱਚ ਨਾ ਮੋਬਾਇਲ ਨੂੰ ਆਪਣਾ ਸਾਥੀ ਬਣਾ ਲਿਆ।
ਬਿਲਕੁਲ,
ਅਸੀਂ ਆਪਣੇ ਨਾਲ ਬੈਠੇ ਬੰਦੇ ਦੇ ਨਾਲ ਨੇੜੇ ਨਹੀਂ ਆ, ਅਸੀਂ ਮੋਬਾਇਲ ਤੇ ਫੇਸਬੁੱਕ ਦੇ ਜਿਹੜੇ ਸਾਡੇ ਸਾਥੀ ਬਣੇ ਹੋਏ ਨਾ ਉਹਨਾਂ ਦੇ ਨੇੜੇ ਆ।
ਹਾਂ ਜੀ,
ਉਹ ਗਲੀ ਵਿੱਚ ਆ ਰਹੇ ਸੀ, ਅੱਜ ਕੱਲ੍ਹ ਦੇ ਟੱਚ ਫੋਨਸ ਨਹੀਂ ਚਲਾਉਣੇ ਆਉਂਦੇ ਬਜ਼ੁਰਗਾਂ ਨੂੰ ਨਾ, ਮੈਂ ਲੰਘ ਰਹੀ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਬੇਟੇ ਰਮਨ ਨੂੰ ਫੋਨ ਲਗਾ ਦਿਓ।
ਹੂੰ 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 ਅੱਛਾ,
ਅੱਛਾ, ਉਹ ਜਦੋਂ ਮੈਂ ਫੋਨ ਲਗਾਇਆ ਨਾ ਤੇ ਅੱਗੇ ਉਹ ਵੀਡੀਓ ਕਾਲ ਮਤਲਬ ਕਰ ਰਹੇ ਸੀ, ਤੇ ਉਹਨਾਂ ਦੇ ਬੱਚੇ ਆਪਣੇ ਪੋਤੇ ਦੀ ਨਾ ਫੋਟੋ ਦੇਖ ਕੇ ਮਤਲਬ ਅੱਖਾਂ 'ਚ ਆਂਸੂ ਆ ਗਏ, ਔਰ ਅਸੀਂ ਖੜੇ ਗਲੀ ਦੇ ਵਿੱਚ।
ਹੂੰ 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 ਹੂੰ
ਹੁਣ ਦੇਖੋ ਇਹਨਾਂ ਆਂਸੂਆਂ ਦੇ ਪਿੱਛੇ ਨਾ ਹੰਝੂਆਂ ਦੇ ਪਿੱਛੇ ਕਿੱਡੀ ਲੰਬੀ ਕਹਾਣੀ ਹੋਏਗੀ।
ਬਿਲਕੁਲ ਬਿਲਕੁਲ। ਇਹ ਜਿਹੜੇ ਹੰਝੂ ਆ ਨਾ, ਇਹ ਸੱਚਮੁੱਚ ਇੱਕ ਦਰਿਆ ਜਿੱਡੇ ਲੰਬੀ ਕਹਾਣੀ ਕਿ ਜਿਹਦਾ ਕੋਈ ਤਣ ਪੱਤਣ ਨਾ ਲੱਭੇ।
ਜੀ ਬਿਲਕੁਲ ਬਿਲਕੁਲ
ਇਹ ਉਹੋ ਜਿਹੀਆਂ ਕਹਾਣੀਆਂ ਬਜ਼ੁਰਗ ਆਪਣੀਆਂ ਅੱਖਾਂ ਦੇ ਵਿੱਚ ਸਮੇਟੀ ਫਿਰਦੇ ਨੇ।
ਬਿਲਕੁਲ ਬਿਲਕੁਲ।
ਬਹੁਤਿਆਂ ਦੇ ਅੱਥਰੂ ਕਿਰ ਗਏ ਨੇ, ਬਹੁਤਿਆਂ ਦੇ ਸੁੱਕ ਗਏ ਨੇ।
ਸੁੱਕ ਗਏ ਨੇ ਬਿਲਕੁਲ।
ਹੁਣ ਅਜੋਕੇ ਯੁੱਗ ਦੇ ਵਿੱਚ ਆਪਾਂ ਜਿਹੜੀ ਮੇਨ ਗੱਲ ਆਪਾਂ ਕਰਨ ਜਾ ਰਹੇ ਹਾਂ ਉਹ ਇਹ ਹੈ ਕਿ ਬਜ਼ੁਰਗਾਂ ਦਾ ਆਪਣੇ ਬੱਚਿਆਂ ਦੇ ਨਾਲ, ਚਾਹੇ ਉਹ ਬਾਬੇ ਦਾ ਪੋਤੇ ਨਾਲ ਹੋਵੇ, ਦਾਦੇ ਦਾ ਉਹ ਕੀ ਕਹਿੰਦੇ ਆ ਆਪਣੇ ਪੋਤੀਆਂ ਦੇ ਨਾਲ ਹੋਵੇ, ਨਾਨੇ ਦਾ ਦੋਹਤੀਆਂ ਨਾਲ ਹੋਵੇ ਤੇ ਜਾਂ ਦੋਹਤਿਆਂ ਦਾ ਨਾਨੇ ਨਾਲ ਹੋਵੇ।
ਹੂੰ ਹੂੰ ਪੋਤੀ ਨਾਲ, ਹਾਂਜੀ ਹਾਂਜੀ ਜੀ ਜੀ
ਕਹਿਣ ਦਾ ਕਿ ਜਿਹੜਾ ਇੱਕ ਪਿਆਰਾ ਸਾਕ ਹੁੰਦਾ ਸੀ।
ਹਾਂ ਬਿਲਕੁਲ। ਹੂੰ
ਤੁਸੀਂ ਦੇਖਿਆ ਹੋਣਾ ਆਪਾਂ ਪਿੰਡਾਂ ਦੇ ਜੰਮੇ ਜਾਏ ਆ,
ਬਿਲਕੁਲ।
ਘਨੇੜੀ ਤੇ ਚੱਕ ਕੇ ਬਜ਼ੁਰਗ ਆਪਣੇ ਬੱਚਿਆਂ ਨੂੰ, ਪੋਤਿਆਂ ਨੂੰ, ਪੋਤੀਆਂ ਨੂੰ, ਦੋਹਤਿਆਂ ਨੂੰ, ਦੋਹਤੀਆਂ ਨੂੰ ਮੇਲਾ ਵਿਖਾਉਣ ਲੈ ਜਾਂਦੇ ਹੁੰਦੇ ਸੀ ਕਿ ਲੈ ਭਾਈ ਜੱਗ ਵਾਲਾ ਮੇਲਾ ਵੇਖ ਲੈ, ਕਿ ਜਿੱਥੇ ਤੱਕ ਸਾਡੀ ਨਜ਼ਰ ਨਹੀਂ ਜਾਂਦੀ ਉੱਥੇ ਤੱਕ ਤੂੰ ਦੇਖ, ਹੈ ਨਾ।
ਜੀ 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 ਹਾਂਜੀ ਹਾਂਜੀ ਹਾਂ ਹਾਂ ਬਿਲਕੁਲ, ਹਾਂਜੀ।
ਪਰ ਅੱਜ ਦੇ ਸਮੇਂ ਦੇ ਵਿੱਚ ਜੇਕਰ ਅਸੀਂ ਦੇਖੀਏ ਉਹ ਸਾਡੇ ਬਜ਼ੁਰਗਾਂ ਦਾ ਵੀ ਸੁਭਾਅ ਕੁਝ ਵੱਖਰਾ ਹੋ ਗਿਆ।
ਜੀ ਜੀ, ਮੈਨੂੰ ਤੁਹਾਡੀ ਨਾ ਗੱਲ ਸੁਣ ਕੇ ਇੱਕ ਗੱਲ ਯਾਦ ਆ ਗਈ, ਜਿਵੇਂ ਤੁਸੀਂ ਕਹਿੰਦੇ ਕਿ ਪੋਤੇ ਪੋਤੀਆਂ ਨੂੰ ਮੋਢਿਆਂ ਤੇ ਬਿਠਾ ਕੇ ਦਾਦੇ ਨਾਨੇ ਦਿਖਾਉਂਦੇ ਹੁੰਦੇ ਸੀ ਮੇਲਾ।
ਹੂੰ ਜੀ ਹੂੰ
ਮੈਂ ਨਾ ਇੱਕ ਫੋਟੋ ਖਿੱਚੀ, ਦੇਖੀ ਫੋਟੋ, ਮਤਲਬ ਉਹ ਫੋਟੋ ਖਿੱਚਣ ਵਾਲੇ ਨੇ ਵੀ ਕਹ ਲਓ ਕਮਾਲ ਕਰ ਦਿੱਤੀ ਨਾ।
ਹੂੰ
ਇੱਕ ਚਾਹੇ ਉਹ ਦਾਦਾ ਜੀ ਹੋਣਗੇ ਚਾਹੇ ਨਾਨਾ ਜੀ ਹੋਣਗੇ ਨਾ, ਜਿਸ ਟਾਈਪ ਦੀਆਂ ਉਸ ਟਾਈਮ ਪੱਗਾਂ, ਅੱਜ ਕੱਲ੍ਹ ਤਾਂ ਮੁੰਡੇ ਬੜੇ ਸਟਾਈਲ ਨਾਲ ਬੰਨ੍ਹਦੇ ਨੇ, ਉਸ ਟਾਈਮ ਬੜੀਆਂ ਦੇਸੀ ਤਰੀਕੇ ਨਾਲ ਤਾਂ ਬੜੀਆਂ ਸੁਹੱਪਣ ਵਾਲੀਆਂ ਪੱਗਾਂ ਨਾ ਬੰਨੀਆਂ ਹੋਈਆਂ।
ਜੀ ਹੂੰ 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 ਹੂੰ
ਉਸ ਕੈਮਰਾਮੈਨ ਨੇ ਜਾਂ ਕਿਸੇ ਨੇ ਵੀ ਖਿੱਚੀ ਹੋਗੀ ਫੋਟੋ ਨਾ, ਉੱਪਰੋਂ ਖਿੱਚੀ, ਉਹਨਾਂ ਦੇ ਨਾ ਸਿਰ ਤੇ ਇੱਕ ਖਿਡੌਣਾ ਗੁੱਡੀ ਡੋਲ, ਮਤਲਬ ਉਹ ਲੈ ਕੇ ਜਾ ਰਹੇ ਨੇ, ਤੇ ਕਿਸੇ ਨੇ ਕਮੈਂਟ ਕੀਤਾ, ਲਿਖਿਆ ਕਿ ਜੇ ਤਾਂ ਇਸ ਦਾਦੇ ਦੀ ਪੋਤੀ ਇੱਥੇ ਹੋਊਗੀ ਤਾਂ ਹੀ ਲੈ ਕੇ ਜਾ ਰਿਹਾ, ਜੇ ਪੋਤੀ ਕੈਨੇਡਾ ਅਮਰੀਕਾ ਬੈਠੀ ਹੋਏਗੀ ਤਾਂ ਕਿਹਦੇ ਵਾਸਤੇ ਲੈ ਕੇ ਜਾਣੇ।
ਹੂੰ ਅੱਛਾ, ਹੂੰ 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 ਕਿਹਦੇ ਵਾਸਤੇ ਲਿਜਾਣੇ? ਬਿਲਕੁਲ।
ਮੈਨੂੰ ਬੜਾ ਅੱਛਾ ਲੱਗਾ, ਮਤਲਬ ਦੇਖੋ ਫੋਟੋ ਜਿਹਨੇ ਖਿੱਚੀ ਉਹਨੇ ਕਿੰਨੇ ਸਾਹਮਣੇ ਤੋਂ ਵੀ ਖਿੱਚ ਸਕਦਾ ਹੀ ਸੀ, ਬਟ ਉਹਨੇ ਉੱਪਰੋਂ ਖਿੱਚੀ ਉਹ ਦਿਖਾਉਣ ਵਾਸਤੇ।
ਹਾਂ ਹਾਂ, ਦੇਖੋ ਉਹ ਤਸਵੀਰਾਂ ਕੁਝ ਬੋਲਦੀਆਂ।
ਬੋਲਦੀਆਂ। ਜੀ
ਹੁਣ ਇੱਕ ਤੁਹਾਨੂੰ ਤਸਵੀਰ ਦੀ ਮੈਂ ਵੀ ਗੱਲ ਕਰ ਲਵਾਂ।
ਜੀ।
ਮੇਰੇ ਦੋਸਤ ਨੇ ਮੈਨੂੰ ਇੱਕ ਵੀਡੀਓ ਦਿਖਾ ਲਈ,
ਜੀ
ਸਾਡੇ ਆਪਣੇ ਰਮਨ ਹੋਣਾ ਨੇ
ਜੀ
ਵੀਡੀਓ ਦਿਖਾ ਲਈ ਕਿ ਇੱਕ ਬਜ਼ੁਰਗ ਆਪਣੇ ਬੱਚੇ ਨੂੰ ਉਹਨੇ ਮੋਢੇ ਤੇ ਬਿਠਾ ਲਿਆ, ਉਹਦਾ ਵੀ ਪੋਤਾ ਹੋਊਗਾ ਜਾਂ ਦੋਹਤਾ ਹੋਊਗਾ, ਕੋਈ ਵੀ ਹੋਵੇ, ਉਹਨੇ ਉਹਨੇ ਮੋਢੇ ਤੇ ਬਿਠਾ ਲਿਆ।
ਹਾਂਜੀ, ਹੂੰ
ਆਲੇ ਦੁਆਲੇ ਨਗਾਰੇ ਵੱਜ ਰਹੇ ਆ, ਰੌਲਾ ਪੈ ਰਿਹਾ, ਢੋਲ ਢਮੱਕਾ ਹੋ ਰਿਹਾ, ਤੇ ਉਹ ਜਿਹੜਾ ਬੱਚਾ ਬੈਠਾ ਆ ਉਹ ਆਪਣੇ ਦਾਦੇ ਦੀ ਟਿੰਡ ਦੇ ਉੱਪਰ ਉਹ ਢੋਲ ਵਜਾ ਰਿਹਾ, ਪਰ ਦਾਦਾ ਖੁਸ਼ ਆ, ਉਹਨੂੰ ਕੋਈ ਤਕਲੀਫ ਨਹੀਂ ਹੋ ਰਹੀ, ਉਹਨੂੰ ਲੱਗਦੇ ਹੋਏ ਡੱਗੇ ਪਿਆਰ ਦੇ ਸੁਨੇਹੇ ਦੇ ਰਹੇ ਆ।
ਜੀ, ਹੂੰ ਜੀ ਵਜਾ ਰਿਹਾ। ਹਾਂਜੀ ਜੀ, ਹੂੰ ਸੁਨੇਹੇ ਲੱਗ ਰਹੇ ਨੇ। ਹਾਂਜੀ ਹਾਂਜੀ
ਉਹ ਉਹਨਾਂ ਡੱਗਿਆਂ ਦੇ ਵਿੱਚ ਦੁੱਖ ਤਕਲੀਫ ਨਹੀਂ ਮੰਨਦਾ, ਸੁੱਖ ਮੰਨਦਾ ਹੈ।
ਜੀ, ਜੀ ਜੀ,
ਪਰ ਕਿੰਨੇ ਕੁ ਬਜ਼ੁਰਗ ਹੋਣਗੇ ਸਾਡੇ ਇੱਥੇ ਪੰਜਾਬ ਦੇ ਕਿ ਜਿਹੜੇ ਇਹ ਸੁੱਖ ਮੰਨਣ ਤੋਂ ਵਾਂਝੇ ਰਹਿ ਗਏ, ਤੇ ਕਿੰਨੇ ਕੁ ਹੋਣਗੇ ਕਿ ਜਿਨ੍ਹਾਂ ਨੇ ਇਹ ਸੁੱਖ ਮਾਣਿਆ ਹੋਊਗਾ।
ਹੂੰ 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 ਜੀ ਜੀ।
ਸਾਡੇ ਘਰਾਂ ਨੂੰ ਜੰਦਰੇ ਵੀ ਲੱਗ ਗਏ, ਸਾਡੇ ਘਰ ਜਿਹੜੇ ਆ ਮਹਿਲਨੁਮਾ ਉਹ ਖੰਡਰ ਬਣ ਗਏ, ਸਾਡੇ ਬਜ਼ੁਰਗ ਵੀ ਅੱਜ ਅਜਿਹੇ ਸੁਭਾਅ ਦੇ ਮਾਲਕ ਹੋ ਗਏ, ਟੀਵੀ ਮੂਹਰੇ ਦੋ ਦੋ ਘੰਟੇ ਦਾ ਬੈਠ ਸਕਦੇ ਆ, ਪਰ ਆਪਣੇ ਬੱਚਿਆਂ ਦੇ ਨਾਲ, ਪੋਤੇ ਪੋਤੀਆਂ ਦੇ ਨਾਲ ਬੈਠ ਕੇ ਉਹਨਾਂ ਨੂੰ ਪੰਦਰਾਂ ਮਿੰਟ ਕੱਢਣੇ ਔਖੇ ਹੋ ਜਾਂਦੇ ਆ।
ਜੀ, ਬਣ ਗਏ ਬਿਲਕੁਲ। ਹੂੰ ਜੀ, ਹੂੰ ਓਕੇ ਨੇ ਜੋਗੀ ਜੀ, ਪਤਾ ਨਹੀਂ ਨਾ ਇਹ ਸ਼ਾਇਦ ਆਬੋ ਹਵਾ ਹੀ ਇੱਦਾਂ ਦੀ ਹੋ ਗਈ ਹੈ, ਵੈਸੇ ਆਪੇ ਨਹੀਂ ਹੋਈ, ਸ਼ਾਇਦ ਅਸੀਂ ਬਣਾਈ ਆ ਤਾਂ ਹੀ ਹੋਈ ਹੈ।
ਹੂੰ ਬਣਾ ਲਈ ਅਸੀਂ, ਬਣਾ ਲਈ ਆ।
ਬਿਲਕੁਲ ਬਿਲਕੁਲ।
ਹਾਂ
ਮਤਲਬ ਘਰ ਨਾ ਵੀ ਇੱਟਾਂ ਤੇ ਵੱਟਿਆਂ ਦਾ ਬਣਿਆ ਨਹੀਂ ਹੁੰਦਾ, ਭਾਵੇਂ ਉਹ ਇੱਕ ਕੱਖਾਂ ਦੀ ਕੁੱਲੀ ਹੋਵੇ, ਪਰ ਉਹਦੇ ਵਿੱਚ ਬਜ਼ੁਰਗ ਹੋਣ, ਬੱਚੇ ਹੋਣ, ਤੇ ਜਿਹੜੇ ਜਿਹਨੂੰ ਅਸੀਂ ਕਹਿੰਦੇ ਨੇ ਜਿਹਨਾਂ ਨੇ ਆਰਥਿਕ ਪੱਧਰ ਦੇਖਣਾ ਹੋਣਾ ਉਹ ਵੀ ਹੋਣ, ਮਤਲਬ ਤਿੰਨੇ ਪੀੜ੍ਹੀਆਂ ਹੋਣ ਤੇ ਮੈਨੂੰ ਲੱਗਦਾ ਘਰ ਬਹੁਤ ਸੋਹਣੇ ਲੱਗਦੇ ਆ।
ਹੂੰ ਵਾਹ, ਹੂੰ
ਜੀ ਜੀ ਜੀ।
ਬਿਲਕੁਲ, ਹੁੰਦਾ ਹੀ ਘਰ ਉਹਦੇ ਨਾਲ ਸੋਹਣਾ ਆ। ਹਾਂ
ਅਗਰ ਬਜ਼ੁਰਗ ਪਾਸੇ ਨੇ ਜਾਂ ਬੱਚੇ ਹੋਸਟਲਾਂ 'ਚ ਨੇ ਤਾਂ ਵੀ ਉਹ ਸੁਹੱਪਣ ਖਤਮ ਹੈ। ਮੈਂ ਜਿਵੇਂ ਅੱਗੇ ਵੀ ਗੱਲ ਕੀਤੀ ਕਿ ਮੋਬਾਈਲ ਸਾਡਾ ਸਾਥੀ ਹੈ, ਬਜ਼ੁਰਗ ਜਾਂ ਹੋਰ ਅਸੀਂ ਕਿਸੇ ਨੂੰ ਸਾਥੀ ਮੰਨਦੇ ਵੀ ਨਹੀਂ।
ਬਿਲਕੁਲ ਬਿਲਕੁਲ। ਹੂੰ ਜੀ
ਔਰ ਮੈਨੂੰ ਲੱਗਦਾ ਨਾ ਇਹ ਸਾਡੇ ਘਰਾਂ ਦਾ ਮਾਹੌਲ ਵੀ ਇੱਦਾਂ ਦਾ ਹੋ ਗਿਆ।
ਸਾਡੀਆਂ ਪੀੜ੍ਹੀਆਂ ਜਾਂ ਸਾਡੇ ਵੈਸੇ ਅਗਲੇ ਤਿੰਨ ਕੁ ਦਹਾਕੇ ਅਸੀਂ ਪਿੱਛੇ ਜਾਈਏ ਤਾਂ ਵਿਦੇਸ਼ਾਂ ਵਿੱਚ ਜਾਂਦੇ ਸੀ ਸਿਰਫ ਕਮਾਉਣ ਵਾਸਤੇ ਤੇ ਕਮਾ ਕੇ ਵਾਪਸ।
ਜੀ।
ਪਰ ਹੁਣ ਉਹ ਦੌਰ ਬਦਲ ਗਿਆ। ਹੁਣ ਆਪ ਤਾਂ ਕਮਾਉਣ ਬਾਹਰ ਗਏ ਹੀ ਗਏ ਨੇ, ਆਪਣੇ ਪੂਰੇ ਪਰਿਵਾਰਾਂ ਨੂੰ, ਬਜ਼ੁਰਗਾਂ ਤੱਕ ਵੀ ਬਾਹਰ ਲੈ ਗਏ ਨੇ।
ਹੂੰ ਜੀ
ਜੇ ਮੰਨ ਲਓ ਵਾਪਸ ਆਏ ਵੀ ਨੇ, ਪਰਤੇ ਵੀ ਨੇ, ਅਸੀਂ ਆਪਣੇ ਘਰਾਂ ਦੇ ਨਕਸ਼ੇ ਵਿਦੇਸ਼ਾਂ ਵਰਗੇ ਬਣਾ ਲਏ ਨੇ।
ਜੀ
ਉਹਨਾਂ ਦੇ ਵਾਤਾਵਰਨ ਦਾ ਤੇ ਸਾਡੇ ਵਾਤਾਵਰਨ ਦਾ ਜ਼ਮੀਨ ਅਸਮਾਨ ਦਾ ਫਰਕ ਹੈ, ਕੋਈ ਮੇਲ ਨਹੀਂ।
ਫਰਕ ਹੈ, ਬਿਲਕੁਲ ਬਿਲਕੁਲ। ਇਹ ਗੱਲ ਕਿਸੇ ਨੇ ਨੋਟ ਹੀ ਨਹੀਂ ਕੀਤੀ, ਇਹ ਗੱਲ ਕੋਈ ਨੋਟ ਨਹੀਂ ਕਰਦਾ ਕਿ ਸਾਡਾ ਜੋ ਭੂਗੋਲਿਕ ਖਿੱਤਾ ਆ ਉਹ ਹੋਰ ਤਰ੍ਹਾਂ ਦਾ, ਉਹਨਾਂ ਦਾ ਹੋਰ ਤਰ੍ਹਾਂ ਦਾ, ਹਨਾ।
ਅਸੀਂ ਜੀ ਜੀ ਨੋਟ ਨਹੀਂ ਕਰਦਾ। ਹਾਂਜੀ, ਬਿਲਕੁਲ। ਹੂੰ
ਉਹਨਾਂ ਦੀਆਂ ਜੇਕਰ ਘਰ ਮਕਾਨਾਂ ਦੀਆਂ ਜੋ ਆਪਾਂ ਤਸਵੀਰਾਂ ਦੇਖਦੇ ਹਾਂ, ਜੇਕਰ ਉਹ ਢਾਲਵੀਆਂ ਛੱਤਾਂ ਆ ਤੇ ਉਹਨਾਂ ਦੀ ਮਜਬੂਰੀ ਭਾਈ ਉਹਨਾਂ ਦੇ ਬਰਫ਼ ਪੈਂਦੀ ਹੈ, ਤੇ ਉਹ ਢਾਲਵੀਆਂ ਛੱਤਾਂ ਤਾਂ ਬਣਾਉਂਦੇ ਕਿਉਂਕਿ ਬਰਫ਼ ਪਿਘਲ ਜਵੇ ਸਮੇਂ ਦੇ ਨਾਲ, ਹਨਾ।
ਪੈਂਦੀ ਹੈ, ਬਿਲਕੁਲ। ਹਾਂਜੀ ਹਾਂਜੀ। ਅਸੀਂ ਅਸੀਂ ਇੱਧਰ ਹੀ ਬਣਾ ਲਏ। ਹੁਣ ਦੇਖੋ ਜਿਹੜੀਆਂ ਨਾ ਆਪਾਂ ਤਕਰੀਬਨ ਸਾਰਿਆਂ ਦੇ ਹੀ ਆ, ਤੁਹਾਡੇ ਵੀ ਹੋਣਗੇ, ਸਾਡੇ ਵੀ ਹੈ ਨਾ।
ਹਾਂ ਸਾਰਿਆਂ ਦੇ ਬਿਲਕੁਲ
ਅਸੀਂ ਘਰਾਂ ਦੀਆਂ ਬਿਲਡਿੰਗਸ ਦੋ ਦੋ ਤਿੰਨ ਤਿੰਨ ਫਲੋਰ ਕਰ ਲਏ ਨੇ, ਅਸੀਂ ਰਹਿੰਦੇ ਸਿਰਫ ਇੱਕ ਫਲੋਰ ਤੇ ਹੈ ਨਾ, ਉੱਪਰ ਤਾਂ ਕਬੂਤਰ ਹੀ ਆਉਂਦੇ ਨੇ।
ਜੀ, ਇੱਕ ਫਲੋਰ ਤੇ ਹੀ ਆ ਬਿਲਕੁਲ।
ਅੱਛਾ, ਫਿਰ ਜਾਂ ਜੇ ਤਾਂ ਘਰ ਦਾ ਕੋਈ ਲੜਕਾ ਅਨਮੈਰਿਡ ਹੈ, ਉਹ ਉੱਪਰਲੇ ਫਲੋਰ ਤੇ ਹੋ ਸੋਏਗਾ, ਨਹੀਂ ਤਾਂ ਕੋਈ ਜਾਂਦਾ ਵੀ ਨਹੀਂ।
ਹੂੰ ਹੂੰ
ਜਾਂ ਫਿਰ ਬੱਚੇ, ਹੁਣ ਸਾਨੂੰ ਸਪੇਸ ਚਾਹੀਦੀ ਹੈ।
ਹੂੰ
ਬਜ਼ੁਰਗ ਹੁਣ ਅਸੀਂ ਕਿੱਥੇ ਹੈ, ਸਾਡੇ ਪੰਜਾਬ ਦਾ ਕਲਚਰ ਕਿਵੇਂ ਸੀ, ਅਸੀਂ ਵਿਹੜਿਆਂ ਵਿੱਚ ਮੰਜੇ ਡਾਹ ਕੇ ਸੌਂਦੇ ਸੀ, ਨਾਨੀਆਂ ਦਾਦੀਆਂ ਕਹਾਣੀਆਂ ਸੁਣਾਉਂਦੀਆਂ ਸੀ।
ਜੀ
ਜੇ ਉਹ ਕਹਾਣੀਆਂ ਵਿਸਰੀਆਂ ਤਾਂ ਸੁਭਾਵਿਕ ਗੱਲ ਹੈ ਉਹਨਾਂ ਕਹਾਣੀਆਂ ਵਿਚਲਾ ਰਸ ਸਾਨੂੰ ਨਹੀਂ ਆਏਗਾ।
ਨਹੀਂ ਆਏਗਾ। ਔਰ ਸਭ ਤੋਂ ਵੱਡੀ ਗੱਲ, ਅੱਜ ਤੁਸੀਂ ਵੀ ਸੁਣੀਆਂ ਹੋਣਗੀਆਂ, ਮੈਂ ਵੀ ਸੁਣੀਆਂ, ਮੈਂ ਆਪਣੇ ਮਾਮੇ ਕੋਲੋਂ ਕਹਾਣੀਆਂ ਸੁਣੀਆਂ, ਮੈਂ ਆਪਣੀ ਮਾਂ ਕੋਲੋਂ ਕਹਾਣੀਆਂ ਸੁਣੀਆਂ, ਠੀਕ ਹੈ, ਆਪਣੇ ਨਾਨੇ ਕੋਲੋਂ ਸੁਣੀਆਂ।
ਜੀ। ਹੂੰ ਹੂੰ
ਨਾਨਾ ਮੇਰਾ ਮੈਨੂੰ ਆਪਣੀ ਫੌਜ ਦੇ ਕਿੱਸੇ ਸੁਣਾਇਆ ਕਰਦਾ ਸੀ, ਮਾਮਾ ਮੇਰਾ ਮੈਨੂੰ ਕਹਾਣੀਆਂ ਸੁਣਾਇਆ ਕਰਦਾ ਸੀ, ਬੇਬੇ ਨੇ ਮੇਰੀ ਨੇ ਕਹਾਣੀਆਂ ਸੁਣਾਈਆਂ।
ਜੀ।
ਪਰ ਅੱਜ ਕੱਲ੍ਹ ਦੇ ਕਿੰਨੇ ਕੁ ਮਾਮੇ ਆ, ਕਿੰਨੇ ਕੁ ਨਾਨੇ ਆ ਤੇ ਕਿੰਨੀਆਂ ਕੁ ਨਾਨੀਆਂ, ਕਿੰਨੇ ਕੁ ਦਾਦੇ ਤੇ ਕਿੰਨੀਆਂ ਕੁ ਦਾਦੀਆਂ ਜਿਹੜੀਆਂ ਆਪਣੇ ਪੋਤੇ ਪੋਤੀਆਂ ਨੂੰ ਇਕੱਠਿਆਂ ਕਰਕੇ ਸ਼ਾਮ ਨੂੰ ਕੋਈ ਸਾਖੀਆਂ ਸੁਣਾਉਂਦੀਆਂ।
ਹੂੰ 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 ਤੁਸੀਂ ਜੋਗੀ ਜੀ ਹਾਂ ਗੱਲ ਕਰਦੇ ਹੋ, ਅੱਜ ਕੱਲ੍ਹ ਨਾ ਕੋਈ ਬੁਲਾ ਕੇ ਰਾਜੀ ਹੈ ਤੇ ਨਾ ਕੋਈ ਜਾ ਕੇ ਰਾਜੀ ਹੈ।
ਜੇ ਹਾਂ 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 ਤੇ ਬਿਲਕੁਲ
ਇਹ ਇਹ ਵੀ ਗੱਲ ਹੈ ਨਾ। ਅੱਜ ਇਹ ਵੀ ਵੈਸੇ ਮੇਰੇ ਨਾਲ ਬੀਤੀ ਹੋਈ ਕਹਾਣੀ ਹੈ।
ਹਾਂ
ਕੋਈ ਦੋਤੇ ਛੋਟੇ ਜਿਹੇ, ਕੋਈ ਅੱਠ ਕੁ ਸਾਲ ਦੇ ਹੋਣਗੇ, ਦੋਨੋਂ ਜੋੜੇ ਸੀਗੇ, ਆਦੀ ਨਾਨੀ ਦੇ ਘਰ ਗਏ।
ਹੂੰ ਹੂੰ ਹੂੰ
ਹੁਣ ਪੌੜੀਆਂ ਆਪਣੇ ਆਮ ਹੀ ਨੇ, ਪਹਿਲਾਂ ਡੰਡੇ ਵਾਲੀਆਂ ਪੌੜੀਆਂ ਹੁੰਦੀਆਂ ਸੀ, ਉਹ ਤਾਂ ਹੁਣ ਹੈ ਨਹੀਂ ਨਾ।
ਜੀ
ਹੁਣ ਨਾਨੀ ਸੀਗੇ ਸਿਹਤ ਦੇ ਭਾਰੇ, ਹੁਣ ਬੱਚੇ ਦੋ ਚਾਰ ਵਾਰ ਪੌੜੀਆਂ ਚੜੇ, ਉਹ ਨਾਨੀ ਤਾਂ ਵਿਚਾਰੇ ਇਸ ਕਰਕੇ ਕਹਿ ਰਹੇ ਵੀ ਸੱਟ ਨਾ ਲੱਗ ਜਾਓ, ਕਹਿੰਦੇ ਆਪਦੀ ਮੰਮੀ ਨਾਲ ਹੀ ਆਇਆ ਕਰੋ, ਬਾਹਰ ਇਕੱਲੇ ਨਾ ਆਇਆ ਕਰੋ।
ਹੂੰ ਹੂੰ ਹਾਂ
ਹੁਣ ਦੇਖੋ ਬੇਸ਼ੱਕ ਉਹਨਾਂ ਨੇ ਗੱਲ ਤਾਂ ਸਿਹਤ ਪੱਖੋਂ ਕੀਤੀ ਹੈ ਵੀ ਬੱਚੇ ਡਿੱਗ ਕੇ ਸੱਟ ਨਾ ਲੱਗ ਜਾਵੇ, ਪਰ ਇਹ ਐਕਚੁਅਲ ਰਿਜ਼ਲਟ ਜਾ ਕਿੱਥੇ ਰਿਹਾ?
<laughs> ਬਿਲਕੁਲ ਬਿਲਕੁਲ ਹਾਂ। ਦੇਖੋ, ਗੱਲ ਸੱਚੀ ਹੈ ਕਿ ਇਹ ਬਹੁਤ ਸਾਰੀਆਂ ਕਹਾਣੀਆਂ ਇਸ ਤਰ੍ਹਾਂ ਦੇ ਮੀਮਸ ਬਣੇ ਹੋਏ ਆ ਵੀ ਜਦੋਂ ਕੋਈ ਬੱਚਾ ਫੋਨ ਕਰਦਾ ਕਿ ਮਾਮੀ ਜੀ ਅਸੀਂ ਆਉਣ ਲੱਗੇ ਆ ਜਾਂ ਨਾਨੀ ਜੀ ਅਸੀਂ ਆਉਣ ਲੱਗੇ ਆ, ਇਸ ਤਰ੍ਹਾਂ ਦੀਆਂ ਗੱਲਾਂ ਬਣ ਗਈਆਂ।
ਹੂੰ <laughs> ਹਾਂਜੀ। ਹੂੰ ਹੂੰ
ਅਸਲ ਵਿੱਚ ਅਸੀਂ ਜਿਨ੍ਹਾਂ ਰਿਸ਼ਤਿਆਂ ਦੇ ਬਹੁਤ ਨੇੜੇ ਹੋਣਾ ਸੀ, ਬਹੁਤ ਕਰੀਬ ਹੋਣਾ ਸੀ, ਉਹਨਾਂ ਤੋਂ ਖਾਸੇ ਦੂਰ ਹੋ ਗਏ ਆ।
ਹੂੰ ਜੀ।
ਜਿੱਥੇ ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਸੀ ਉਹ ਸਾਨੂੰ ਮਿਲੀ ਨਹੀਂ, ਸਾਨੂੰ ਦਾਦੇ ਦਾਦੀ ਦਾ ਸਾਥ ਨਹੀਂ ਮਿਲਿਆ, ਸਾਨੂੰ ਉਹਨਾਂ ਦੇ ਕੋਲੋਂ ਕਹਾਣੀਆਂ ਨਹੀਂ ਸੁਣਨ ਨੂੰ ਮਿਲੀਆਂ, ਸਾਨੂੰ ਉਹਨਾਂ ਦੇ ਕੋਲ ਬੈਠਣਾ ਨਹੀਂ ਨਸੀਬ ਹੋਇਆ।
ਹੂੰ ਜੀ। ਹੂੰ
ਤੇ ਅੱਜ ਦੇ ਹਾਲਾਤ ਕਿ ਕੁਝ ਬਜ਼ੁਰਗ ਐਸੇ ਵੀ ਹੈਗੇ ਕਿ ਜਿਹੜੇ ਬੱਚਿਆਂ ਨੂੰ ਆਪਣੇ ਕੋਲ ਬਿਠਾਉਣਾ ਖੁਦ ਵੀ ਨਹੀਂ ਚਾਹੁੰਦੇ।
ਜੀ ਜੀ।
ਪਰ ਜਿਹੜੇ ਬੱਚੇ ਆਪਣੇ ਬਜ਼ੁਰਗਾਂ ਦੇ ਕੋਲ ਨਹੀਂ ਬੈਠਦੇ, ਯਕੀਨਨ ਉਹ ਬੇਅਕਲੇ ਹੋਣਗੇ।
ਬਿਲਕੁਲ।
ਤੇ ਜਿਹੜੇ ਬਜ਼ੁਰਗ ਬੱਚਿਆਂ ਨੂੰ ਆਪਣੇ ਕੋਲ ਨਹੀਂ ਬਿਠਾਉਂਦੇ, ਇਹ ਲਾਜ਼ਮੀ ਹੈ ਕਿ ਉਹ ਗੱਲਾਂ ਨੀਵੇਂ ਪੱਧਰ ਦੀਆਂ ਕਰਦੇ ਹੋਣਗੇ।
ਬਿਲਕੁਲ ਬਿਲਕੁਲ ਹੋਏਗੀ, ਬਿਲ ਇਹ ਬਿਲਕੁਲ ਮੈਨੂੰ ਲੱਗਦਾ ਜੇਕਰ ਸੌ ਪਰਸੈਂਟ ਕਿਹਾ ਜਾਂਦਾ, ਅਗਰ ਰੇਸ਼ੋ ਵਧਾ ਲਈਏ ਤਾਂ ਹਜ਼ਾਰ ਪਰਸੈਂਟ ਦੀ ਗੱਲ ਹੈ ਇਹ।
ਜੀ, ਔਰ ਸਾਡੇ ਸਾਡੇ ਘਰਾਂ ਦੇ ਹਾਲਾਤ ਬਣ ਗਏ।
ਕੋ ਜੀ।
ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਘਰਾਂ ਦੇ ਵਿੱਚ ਜੋ ਉਹ ਸੰਵਾਦ ਟੁੱਟ ਗਏ, ਜੋ ਬੱਚੇ ਅੱਜ ਸਾਡੇ ਵਿਗੜੇ ਹੋਏ ਆ, ਮੋਬਾਈਲਾਂ ਦੇ ਨਾਲ ਜੁੜ ਗਏ ਆ।
ਹੂੰ ਜੀ,
ਅਸੀਂ ਕਹਿੰਦੇ ਬੱਚੇ ਜੁੜ ਗਏ, ਬੱਚੇ ਜੁੜ ਗਏ, ਯਾਰ ਜੁੜੇ ਗਏ ਨੇ ਆ, ਅਸੀਂ ਹੀ ਜੁੜੇ ਆ।
ਹੂੰ ਜੀ ਜੀ,
ਮਾਵਾਂ ਵੀ ਕਹਿੰਦੀਆਂ ਲੈ ਫੜ ਫੋਨ ਤੇ ਮੈਂ ਤੜਕਾ ਲਾ ਲਵਾਂ ਤੇ ਮੈਂ ਆਪਣਾ ਕੋਈ ਕੰਮ ਨਿਬੇੜ ਲਵਾਂ, ਉਸ ਤੋਂ ਬਾਅਦ ਆਣ ਕੇ ਮੈਂ ਫੜ ਲੈਣਾ ਫੋਨ।
ਤੜਕਾ ਲਾ ਲਵਾਂ, ਹਾਂਜੀ ਹਾਂ ਹਾਂ ਬਿਲਕੁਲ, ਹਾਂਜੀ ਹਾਂਜੀ
ਉਹ ਰਸੋਈ ਤੋਂ ਵਿਹਲੀ ਹੋ ਕੇ ਫਿਰ ਆਪ ਫੋਨ ਫੜਦੀ ਹੈ, ਆਪ ਫੋਨ ਫੜ ਕੇ ਫਿਰ ਲੱਗੀ ਰਹਿੰਦੀ ਹੈ, ਬੱਚਾ ਕਿੱਥੇ ਜਾਵੇ?
ਹਾਂ ਬਿਲਕੁਲ ਬਿਲਕੁਲ। ਉਹੀ ਤਾਂ ਗੱਲ ਹੈ ਨਾ, ਅੱਜ ਕੱਲ੍ਹ ਇਹ ਗੱਲ ਅਬ ਤਕਰੀਬਨ ਹਰ ਘਰ ਵਿੱਚ ਹੋਏਗੀ, ਕਿਉਂਕਿ ਬੱਚੇ ਨੂੰ ਨਾ ਜੇ ਗੱਲ ਕਦੀ ਕੋਈ ਸੁਣਾਉਣੀ ਸਿਖਾਉਣੀ ਵੀ ਚਾਹੀਏ, ਉਹ ਨਹੀਂ ਸਿੱਖਦਾ।
ਹੂੰ ਜੀ, ਨਹੀਂ ਸਿੱਖਦਾ।
ਵੈਸੇ ਵੀ ਇਹ ਗੱਲ ਕਹੀ ਜਾਂਦੇ ਨੇ ਵੀ ਕਿਸੇ ਲੀਡਰਸ਼ਿਪ ਜਿਹਨੂੰ ਆਪਾਂ ਕਹਿੰਦੇ ਆ ਕਿ ਅਗਵਾਈ ਕਰਨਾ ਹੋਰ ਚੀਜ਼ ਹੁੰਦੀ ਹੈ, ਬੱਚੇ ਸਿਖਾਇਆ ਨਹੀਂ ਸਿੱਖਦੇ, ਆਪ ਉਹ ਕੰਮ ਕਰੋ, ਬੱਚੇ ਆਪੇ ਹੀ ਕਰਦੇ ਨੇ।
ਹੂੰ ਹੂੰ ਜੀ। ਜੈਸੇ ਮੈਂ ਤੁਹਾਨੂੰ ਇੱਥੇ ਬੜੀ ਸੋਹਣੀ ਇੱਕ ਕਹਾਣੀ ਸੁਣਾਉਣਾ।
ਜੀ
ਮੈਂ ਇੱਕ ਫਿਲਮ ਦੇਖ ਰਿਹਾ ਸੀ, ਉਹ ਕਿਸੇ ਬਾਹਰਲੇ ਮੁਲਕ ਦੀ ਸੀ।
ਜੀ।
ਇੱਕ ਬੱਚਾ ਖੇਡ ਰਿਹਾ, ਮਾਂ ਬਾਪ ਉਹਦੇ ਬੈਠੇ ਆ ਸੋਫੇ ਤੇ, ਬਾਪ ਦੇ ਹੱਥ ਦੇ ਵਿੱਚ ਇੱਕ ਕਿਤਾਬ ਫੜੀ ਹੋਈ ਆ।
ਜੀ ਜੀ ਹੂੰ
ਉਸ ਤੋਂ ਬਾਅਦ ਉਹਦੀ ਮਾਂ ਆਉਂਦੀ ਆ, ਟੇਬਲ ਤੋਂ ਕਿਤਾਬ ਚੱਕਦੀ ਆ, ਉਹਦੇ ਕੋਲ ਬਹਿ ਜਾਂਦੀ ਆ।
ਜੀ ਜੀ
ਉਹ ਕਿਤਾਬ ਦੋਨੋਂ ਪੜ੍ਹਦੇ ਆ। ਬੱਚਾ ਉਹਨਾਂ ਦੇ ਵੱਲ ਦੇਖਦਾ ਥੋੜ੍ਹੀ ਦੇਰ ਵੀ ਕਰਦੇ ਕੀ ਆ।
ਹੂੰ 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 ਹੂੰ
ਉਹ ਇੱਧਰ ਉੱਧਰ ਹਰਕਤਾਂ ਕਰਦਾ ਪਰ ਉਹ ਕੋਈ ਧਿਆਨ ਨਹੀਂ ਦਿੰਦੇ।
ਹੂੰ
ਥੋੜ੍ਹੀ ਕੁ ਦੇਰ ਬੱਚਾ ਇੱਦਾਂ ਕਰਦਾ ਰਹਿੰਦਾ, ਥੋੜ੍ਹੀ ਦੇਰ ਬਾਅਦ ਬੱਚਾ ਕਿਤਾਬ ਚੱਕਦਾ, ਉਹਨਾਂ ਦੇ ਕੋਲ ਬੈਠ ਜਾਂਦਾ।
ਹੂੰ ਹੂੰ ਜੀ ਜੀ ਤੁਸੀਂ ਕਿ ਹਾਂ ਬਿਲਕੁਲ ਬਣੇ ਨਹੀਂ, ਬਿਲਕੁਲ ਬਿਲਕੁਲ
ਜਿਵੇਂ ਤੁਸੀਂ ਗੱਲ ਕੀਤੀ ਨਾ, ਅਸੀਂ ਰੋਲ ਮਾਡਲ ਹੀ ਨਹੀਂ ਬਣੇ, ਅਸੀਂ ਆਦਰਸ਼ ਮਾਪੇ ਬਣੇ ਹੀ ਨਹੀਂ। ਤੇ ਜੇਕਰ ਅਸੀਂ ਆਦਰਸ਼ ਮਾਪੇ ਨਹੀਂ ਬਣੇ ਤਾਂ ਮਤ ਸੋਚੋ ਕਿ ਸਾਡੇ ਬੱਚੇ ਜਿਹੜੇ ਇੱਕ ਆਦਰਸ਼ ਸ਼ਹਿਰੀ ਬਣਨਗੇ।
ਹੂੰ ਬਣ ਗਏ, ਬਿਲਕੁਲ ਜੀ ਬਿਲਕੁਲ। ਜੋਗੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
ਸ਼ੁਕਰੀਆ ਜੱਸੀ ਜੀ, ਤੁਹਾਡਾ ਵੀ ਧੰਨਵਾਦ।
ਅੱਜ ਤੁਸੀਂ ਸਾਡੇ ਨਾਲ ਜੁੜੇ ਹੋ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ। ਵਿਸ਼ਾ ਸੀ ਸਾਡਾ ਅੱਜ ਦਾ ਪੀੜ੍ਹੀ ਪਾੜਾ। ਇਹ ਪੀੜ੍ਹੀ ਪਾੜਾ ਐਵੇਂ ਨਹੀਂ ਆਇਆ, ਅਸੀਂ ਆਪਣੇ ਘਰਾਂ ਦੇ ਵਿੱਚ ਆਪ ਲਿਆਂਦਾ ਆ। ਅਸੀਂ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਪੜ੍ਹਨ ਭੇਜ ਦਿੱਤਾ ਜਾਂ ਫਿਰ ਹੋਸਟਲਾਂ ਦੇ ਵਿੱਚ। ਵਿਦੇਸ਼ਾਂ ਵਿੱਚ ਜਾਣਾ ਜਾਂ ਹੋਸਟਲਾਂ ਵਿੱਚ ਪੜ੍ਹਨਾ ਕੋਈ ਮਾੜੀ ਗੱਲ ਨਹੀਂ, ਪਰ ਆਪਣੇ ਬਜ਼ੁਰਗਾਂ ਨਾਲ, ਆਪਣੇ ਘਰਾਂ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਸੋ ਮੈਂ ਆਪਣੇ ਦੇਖਣ ਵਾਲਿਆਂ ਨੂੰ ਵੀ ਇਹ ਗੁਜ਼ਾਰਿਸ਼ ਕਰਾਂਗੀ ਕਿ ਤੁਸੀਂ ਚਾਹੁੰਦੇ ਹੋ ਅਸੀਂ ਜਿਹੜੇ ਵਿਸ਼ਿਆਂ ਦੇ ਉੱਪਰ ਗੱਲਬਾਤ ਕਰੀਏ, ਸਾਡੇ ਚੈਨਲ ਤੇ ਕੰਟੈਕਟ ਕਰੋ, ਸਾਨੂੰ ਦੱਸੋ ਕਿ ਅਸੀਂ ਕਿਹੜੇ ਕਿਹੜੇ ਵਿਸ਼ਿਆਂ ਤੇ ਗੱਲਬਾਤ ਕਰੀਏ, ਤੇ ਨਾਲ ਹੀ ਜਿਹੜਾ ਸਾਨੂੰ ਬਹੁਤ ਅੱਛਾ ਵਿਸ਼ਾ ਭੇਜੇਗਾ ਅਸੀਂ ਉਹਨਾਂ ਦਾ ਨਾਮ ਵੀ ਜ਼ਰੂਰ ਅਨਾਉਂਸ ਕਰਾਂਗੇ। ਤੁਸੀਂ ਮੇਰੇ ਨਾਲ ਦੇਖਦੇ ਰਹੋ Live Punjabi Tv. ਧੰਨਵਾਦ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.